ਭਾਰਤੀ ਅੰਤਾਪਾਟੀ ਦੀ ਸਰਾਂ ਦੇਖੇ ਭਾਜਪਾ ਜ਼ਿਲ੍ਹਾ ਪ੍ਰਧਾਨ ਦੀਦਾਰ ਸਿੰਘ ਭੱਟਰੀ ਦੇ ਆਯੋਜਨ ਵਿੱਚ ਇਕੱਠਾ ਹੋਈ। ਇਸੇ ਇਕੱਠਾ ਦੇ ਵਿੱਚ ਵਿਸ਼ੇਸ਼ ਤੌਰ ਤੇ ਫੌਜ ਘਟਾਇਨ ਦੇ ਇੰਚਾਰਜ ਅਤੇ ਪੰਜਾਬ ਦੇ ਸਾਬਕਾ ਮੰਤਰੀ ਤਿਕਸ਼ਨ ਸਿੰਘ ਅਤੇ ਅਜਰਬਰ ਅਮਨਜੋਤ ਕੋ ਰਾਮੂ ਵਾਲੀ ਵੀ ਸ਼ਾਮਲ ਹੋਏ। ਇਸ ਦੌਰਾਨ ਦੂਜੀ ਵਾਰ ਦੀਦਾਰ ਸਿੰਘ ਭੱਟਰੀ ਨੂੰ ਜ਼ਿਲ੍ਹਾ ਪ੍ਰਧਾਨ ਥਾਪਿਆ ਗਿਆ। ਇਸ ਦੌਰਾਨ ਭੱਟਰੀ ਨੂੰ ਵੱਖ-ਵੱਖ ਅਗੂਆ ਵੱਲੋਂ ਸਰੋਪਾ ਪਾ ਕੇ ਸਨਮਾਨਿਤ ਕੀਤਾ ਗਿਆ ਅਤੇ ਲੱਡੂ ਵੰਡੇ ਗਏ। ਸਾਬਕਾ ਮੰਤਰੀ ਤਿਕਸ਼ਨ ਸਿੰਘ ਤੇ ਅਮਨਜੋਤ ਤੇ ਰਾਮੂ ਵਾਲੇ ਕੀ ਕੁਝ ਕਹਾ ਤੁਸੀਂ ਆਪ ਹੀ ਦੇਖੋ ਸੁਣੋ। ਸਾਡੇ ਪਾਰਟੀ ਦੇ ਵਿੱਚ ਇੰਟਰਨਲ ਡੈਮੋਕ੍ਰੇਸੀ ਆ ਔਰ ਹਰ 3 ਸਾਲ ਦੇ ਬਾਅਦ ਮੈਂਬਰਸ਼ਿਪ ਹੁੰਦੀ ਆ ਦੁਆਰਾ ਐਕਟਿਵ ਮੈਂਬਰ ਬਣਾਏ ਜਾਂਦੇ ਆ ਔਰ ਉਹਦੇ ਬਾਅਦ ਬੂਥ ਕਮੇਟੀਆਂ ਤੋਂ ਲੈ ਕੇ 올 ਇੰਡੀਆ ਪ੍ਰੈਜ਼ੀਡੈਂਟ ਤੱਕ ਦੇ ਚੋਣਾਂ ਹੁੰਦੇ ਆ ਸ਼ਾਇਦ ਹੀ ਇਦਾਂ ਦੀ ਡੈਮੋਕ੍ਰੇਸੀ ਹੋਰ ਕਿਸੇ ਪਾਰਟੀ ਚ ਹੋਵੇ ਜਿਹੜੇ ਰੈਗੂਲਰ ਆਪਣੇ ਫੀਚਰ ਜਿਹੜੇ ਉਹਨਾਂ ਦੇ ਮਤਾਬਕ ਚੱਲਦੀ ਹੈ ਸੋ ਮੈਨੂੰ ਫਤੇਗੜ ਸਾਹਿਬ ਜ਼ਿਲ੍ਹਾ ਦਾ ਇਨਚਾਰਜ ਲਾਇਆ ਗਿਆ ਸੀ ਪਿਛੇ ਮੈਂਬਰਸ਼ਿਪ ਸਾਰੀ ਜਿਹੜੀ ਕੈਂਪੇਨ ਚੱਲੀ ਉਹਦੀ ਦੇਖ ਰੇ ਕੀਤੀ ਆ ਬਹੁਤ ਵਧੀਆ ਹਥੇ ਮੈਂਬਰਸ਼ਿਪ ਹੋਈ ਆ ਬਾਗੀ ਜ਼ਿਲਿਆਂ ਦੇ ਮੁਕਾਬਲੇ ਚ ਵੀ ਐਕਟਿਵ ਮੈਂਬਰਸ਼ਿਪ ਵੀ ਬਹੁਤ ਅੱਛੀ ਹੋਈ ਆ ਉਹਦੇ ਬਾਅਦ ਜਨਾਬ ਪਰਵ ਬੂਥ ਕਮੇਟੀਆਂ ਤੋਂ ਲੈ ਕੇ ਅਸੀਂ ਸ਼ੁਰੂ ਕੀਤਾ ਸੀ ਤੇ ਸਾਡੇ 50% ਬੂਥ ਜਿਹੜੇ ਇੱਕ ਮੰਡਲ ਚ ਹੋ ਜਾਣ ਤਾਂ ਉਹ ਮੰਡਲ ਕੁਆਲੀਫਾਈ ਹੋ ਜਾਂਦਾ ਮੰਡਲ ਪ੍ਰਧਾਨ ਬਣਾ ਲੈਂਦਾ ਸੋ 13 ਮੰਡਲ ਹੈ ਤਿੰਨ ਹਲਕਿਆਂ ਦੇ ਵਿੱਚ 13 ਮੰਡਲਾਂ ਦੇ ਵਿੱਚੋਂ 9 ਮੰਡਲ ਸਾਡੇ ਕੁਆਲੀਫਾਈ ਹੋਏ ਸੀ ਜਿਨ੍ਹਾਂ ਦੀਆਂ 50% ਤੋਂ ਜ਼ਿਆਦਾ ਬੂਥ ਕਮੇਟੀਆਂ ਬਣ ਗਈਆਂ ਸੀ 9 ਮੰਡਲਾਂ ਦੇ ਅਸੀਂ ਸਰਬ ਸੰਮਤੀ ਦੇ ਨਾਲ ਮੰਡਲ ਪ੍ਰਧਾਨ ਚੁਣੇ ਔਰ ਬਹੁਤ ਅੱਛੇ ਮਾਹੌਲ ਚ ਸਾਰਾ ਚੋਣ ਹੋਇਆ ਤੇ ਹੁਣ ਜਿਲ੍ਹਾ ਲੈਵਲ ਤੇ ਅਖੀਰੀ ਪੜਾਅ ਜਿਹੜਾ ਹੈ ਉਹ ਜ਼ਿਲ੍ਹਾ ਪ੍ਰਧਾਨ ਦੀ ਚੋਣ ਦਾ ਸੀ। ਜ਼ਿਲ੍ਹਾ ਪ੍ਰਧਾਨ ਦੀ ਚੋਣ ਵਾਸਤੇ ਮੇਰੇ ਨਾਲ ਅਬਜ਼ਰਵਰ ਜਿਹੜੇ ਲੱਗੇ ਆ ਭੈਣ ਜੀ ਅਮਰਜੋਤ ਰੰਮੂ ਵਾਲੀਆ ਜੀ ਸਾਡੇ ਪਾਰਟੀ ਜਨਤਾ ਪਾਰਟੀ ਦੇ ਬਹੁਤ ਸੀਨੀਅਰ ਲੀਡਰ ਆ ਗਰੁੱਪ ਦੇ ਮੈਂਬਰ ਆ। ਤੇ ਇਹਨਾਂ ਦੇ ਹਾਜ਼ਰੀ ਦੇ ਵਿੱਚ ਇਹ ਸਾਰੀ ਜ਼ਿਲ੍ਹਾ ਕਮੇਟੀ ਦੀ ਜਿਹੜੀ ਚੋਣ ਆ ਉਹਦੀ ਪ੍ਰਕਿਰਿਆ ਚੱਲੀ ਆ। ਅਸੀਂ ਜਿਸ ਤਰ੍ਹਾਂ ਪਾਰਟੀ ਦੀਆਂ ਹਦਾਇਤਾਂ ਆ ਸਾਰੇ ਜਿਹੜੇ ਵੀ ਮੈਟਰ ਕਰਦੇ ਲੋਕ ਮੰਡਲ ਪ੍ਰਧਾਨਾਂ ਜਿਹੜਾ ਕਮੇਟੀ ਦੇ ਮੈਂਬਰ ਆ ਪ੍ਰਾਣੀ ਦੇ ਜਾਂ ਜਿਹੜੇ ਇਲੈਕਸ਼ਨ ਲੜਿਆ ਉਹਨਾਂ ਨੂੰ ਸਾਰਿਆਂ ਨੂੰ ਕਾਲ ਕੀਤਾ ਉਹਨਾਂ ਦੀ رائے ਲਈ ਕਿ ਪ੍ਰਧਾਨ ਕਿਹੜਾ ਬੰਨਾ ਚਾਹੀਦਾ ਸੋ ਇਸ ਤਰੀਕੇ ਦੇ ਨਾਲ ਕੋਈ 15 ਕ ਨਾਮ ਆਏ ਕਿਸੇ ਨੂੰ ਦੋ ਬੰਦਿਆਂ ਨੇ ਕਿਹਾ ਸਮਰਥਨ ਦਿੱਤਾ ਕਿਸੇ ਨੂੰ ਇੱਕ ਨੇ ਕੀਤਾ ਕਿਸੇ ਨੂੰ ਔਰ ਸਾਰਾ ਮਾਮਲਾ ਸਟੇਟ ਲੈਵਲ ਤੇ ਵੀ ਡਿਸਕਸ ਹੋਇਆ ਔਰ ਬੜੀ ਖੁਸ਼ੀ ਦੀ ਗੱਲ ਆ ਭਈ ਕੱਲ ਨੋਮੀਨੇਸ਼ਨ ਪੜਨੇ ਦਾ ਦਿਨ ਸੀਗਾ ਤੇ ਜਿੰਨੇ ਵੀ ਪ੍ਰਪੋਜ਼ਡ ਕੈਂਡੀਡੇਟ ਸੀ ਲੋਕਾਮਲੋਂ ਪਰ ਜੋ ਪੋਸਟ ਸੀ ਅਸੀਂ ਕੋਈ ਐਪਲੀਕੇਸ਼ਨ ਨਹੀਂ ਲਈਆਂ ਕਿਸੇ ਨੇ ਆਪਣੀ ਇੱਛਾ ਨਹੀਂ ਜਾਰ ਕੀਤੀ ਪ੍ਰਪੋਜ਼ਡ ਕੈਂਡੀਡੇਟਸ ਸਾਰਿਆਂ ਨੇ ਇਕੱਠੇ ਹੋ ਕੇ ਸਰਦਾਰ ਜੀਦਾਰ ਸਿੰਘ ਪੱਟੀ ਜੀ ਸਾਬਕਾ ਐਮਐਲਏ ਔਰ ਸਾਬਕਾ ਪ੍ਰਧਾਨ ਵੀ ਜਿਹੜੇ ਅਸਲ ਵਿੱਚ ਮੌਜੂਦਾ ਚੱਲ ਰਿਹਾ ਇਨਾਂ ਦੇ ਨਾਮ ਤੇ ਮੋਹਰ ਲਾਈ ਪਈ ਇਹਨਾਂ ਨੂੰ ਹੀ ਦੂਜੀ ਟਰਮ ਇੱਕ ਹੋਰ ਦਿੱਤੀ ਜਾਵੇ। ਹੋਰ ਕੋਈ ਨਾਮੀਨੇਸ਼ਨ ਨਹੀਂ ਆਇਆ ਇੱਕੋ ਨਾਮੀਨੇਸ਼ਨ ਆ ਇਸ ਕਰਕੇ ਚੋਣਾਂ ਕਰਾਨ ਦੀ ਕੋਈ ਲੋੜ ਨਹੀਂ ਹੈਗੀ ਜਿਹੜਾ ਅੱਜ ਚੋਣਾਂ ਕਰਨਾ ਸੀ। ਕਿਉਂਕਿ ਚੋਣ ਦੇ ਤਰੀਕ ਅੱਜ ਦੀ ਸੀ ਨਾਮੀਨੇਸ਼ਨ ਦੀ ਕੱਲ੍ਹ ਦੀ ਸੀ। ਤੇ ਇਸ ਕਰਕੇ ਅਸੀਂ ਦੋਨਾਂ ਨੇ ਸਟੇਟ ਨੂੰ ਵੀ ਦੱਸ ਦਿੱਤਾ ਉਹਨਾਂ ਦੀ ਮਨਜ਼ੂਰੀ ਵੀ ਲੈ ਲਈ ਆ। ਇਹਨਾਂ ਨੂੰ ਅੱਜ ਅਸੀਂ ਜ਼ਿਲ੍ਹਾ ਪ੍ਰਧਾਨ ਅੱਜ ਅਨਾਉਂਸ ਕਰਦੇ ਆ ਇੱਥੇ ਬੈਠ ਕੇ। ਔਰ ਅਸੀਂ ਅੱਜ ਇੱਥੇ ਸਰਦਾਰ ਪੱਟੀ ਸਾਹਿਬ ਨੂੰ ਜ਼ਿਲ੍ਹਾ ਪ੍ਰਧਾਨ ਥਾਪਣ ਆਏ ਆ ਇਹ ਇੱਥੋਂ ਦੇ ਜ਼ਿਲ੍ਹੇ ਦੇ ਲੋਕਾਂ ਦਾ ਹੀ VOTING ਕਰਕੇ ਉਹਨਾਂ ਤੋਂ ਪ੍ਰੋਪਰ ਇਹ ਉਹਨਾਂ ਦੀ ਇੱਛਾ ਸੀਗੀ ਸਰਦਾਰ ਪੱਟੀ ਸਾਹਿਬ ਨੂੰ ਸਭ ਤੋਂ ਵੱਧ ਵੋਟਾਂ ਪਈਆਂ ਔਰ ਪੂਰੀ ਡੈਮੋਕਰੇਟਿਕ ਸਿੱਕੇ ਦੇ ਨਾਲ ਜੀ ਮਹਿਸੂਸ ਸਾਹਿਬ ਨੇ ਦੱਸਿਆ ਉਹ ਹੋਇਆ ਔਰ ਸਾਡੇ ਉੱਪਰ ਜਿਹੜੀ ਸਾਡੇ ਪ੍ਰਧਾਨ ਜੀ ਆ ਉਹਨਾਂ ਤੇ ਸਾਰੀ ਕਮੇਟੀ ਨੇ ਇਹਨਾਂ ਦੇ ਲਈ ਉਹਨਾਂ ਦਾ ਨਾਮ ਲਿਖ ਕੇ ਭੇਜਿਆ ਸੋ ਇਸ ਤਰ੍ਹਾਂ ਅਸੀਂ ਅੱਜ ਇਹਨਾਂ ਨੂੰ ਜ਼ਿਲ੍ਹਾ ਪ੍ਰਧਾਨ ਥਾਪਿਆ। ਉਹ ਸਭ ਤੋਂ ਵੱਡੀ ਗੱਲ ਤਾਂ ਆ ਕਿ ਭਾਰਤੀ ਜਨਤਾ ਪਾਰਟੀ ਇੱਕ ਡੈਮੋਕ੍ਰੈਟਿਕ ਪਾਰਟੀ ਆ ਜਿਹੜੀ ਜ਼ਮੀਨ ਤੋਂ ਜੁੜ ਕੇ ਸਾਰਾ ਸੰਗਠਨ ਜਿਹੜਾ ਪਰੋਪਰ ਤਿੱਕੇ ਨਾਲ ਚੱਲਦਾ। ਔਰ ਮੈਂ ਤਾਂ ਬਹੁਤ ਹੀ ਆਪਣੀਆਂ ਦਿਲ ਦੀਆਂ ਗਹਿਰਾਈਆਂ ਤੋਂ ਆਪਣੇ ਇਰੇ ਦੇ ਲੋਕਾਂ ਵੱਲੋਂ ਔਰ ਸਾਰੇ ਪਾਰਟੀ ਭਰਤੀ ਜਨਤਾ ਪਾਰਟੀ ਦੇ ਜਿਹੜੇ ਸੀਨੀਅਰ ਆਗੂ ਆ ਉਹਨਾਂ ਸਾਰਿਆਂ ਵੱਲੋਂ ਤੇਜ ਦੇ ਮਹਾਨਾਇਕ ਸ਼੍ਰੀ ਨਰਿੰਦਰ ਮੋਦੀ ਜੀ ਪ੍ਰਧਾਨ ਮੰਤਰੀ ਸਾਹਿਬ ਦਾ ਔਰ ਤੇਜ ਦੇ ਸੰਗਠਨ ਦੇ ਸਾਡੇ ਪ੍ਰਧਾਨ ਸਾਹਿਬ ਜੀ ਜੀਪੀ ਨੰਡਾ ਜੀ ਦਾ ਔਰ ਸਾਡੇ ਸੂਬੇ ਦੇ ਪ੍ਰਧਾਨ ਜੀ ਅਸ਼wini ਸ਼ਰਮਾ ਜੀ ਦਾ ਮੈਂ ਤਹਿਲ ਦਿੱਤੋਂ ਧੰਨਵਾਦ ਕਰਦਾ ਸੁਵਿਚੇ ਰੂਪ ਵਿੱਚ ਭਾਰਤੀ ਜਨਤਾ ਪਾਰਟੀ ਦਾ ਔਰ ਇੱਥੇ ਸਾਡੀ ਇਸ ਪ੍ਰਕਿਰਿਆ ਪ੍ਰਕਿਰਿਆ ਨੂੰ ਚਲਾਉਣ ਵਾਸਤੇ ਸਾਡੇ ਬਹੁਤ ਹੀ ਸਤਿਕਾਰਯੋਗ ਸਾਬਕਾ ਮੰਤਰੀ ਔਰ ਪਾਰਟੀ ਦੇ ਬਹੁਤ ਹੀ ਬ੍ਰਿਸ਼ਟ ਨੇਤਾ ਸ਼੍ਰੀ ਟੇਕਸ਼ਨ ਸੂਜੀ ਔਰ ਪੈਂਜੀ ਅਮਨਜੋਤ ਕੌਰ ਰਾਮੂ ਵਾਲੀ ਜੀ ਹੁਣੇ ਦੇ ਇੱਥੇ ਟੂਚ ਰਹੀ ਸੀ ਸਾਡਾ ਪਰ ਸਾਰਾ ਪ੍ਰੋਸੈਸ ਜਿਹੜਾ ਵਧੀਆ ਤਰੀਕੇ ਨਾਲ ਇਹਨਾਂ ਨੇ ਹੌਲੋ ਕੀਤਾ ਔਰ ਇਹ ਸਾਰਿਆਂ ਦੀ ਸਲਾਹ ਦੇ ਨਾਲ ਔਰ ਸੰਗਠਨ ਦੇ ਉੱਪਰੋਂ ਸਾਡੀ ਲੀਡਰਸ਼ਿਪ ਦੇ ਅਸ਼ੀਰਵਾਦ ਦੇ ਨਾਲ ਮੈਨੂੰ ਦੁਬਾਰਾ ਇਹਨਾਂ ਨੇ ਮੌਕਾ ਦਿੱਤਾ ਮੈਂ ਕੋਟਾਂ ਨ ਕੋਟ ਧੰਨਵਾਦ ਕਰਦਾ ਔਰ ਮੈਂ ਇਹ ਗੱਲ ਦਾ ਦੀ ਤਸੱਲੀ ਦੋਣਾ ਕਿ ਅਸੀਂ ਹਰ ਗੇਲੇ ਦੇ ਕੋਨੇ-ਕੋਨੇ ਘਰ-ਘਰ ਦੇ ਵਿੱਚ ਜਾ ਕੇ ਪਾਰਟੀ ਨੂੰ ਮੌਜੂਦ ਕਰਾਂਗੇ ਔਰ ਆਉਣ ਵਾਲੀਆਂ ਵਿਧਾਨ ਸਭਾ ਚੋਣਾਂ ਦੇ ਵਿੱਚ ਕਿੰਨੇ ਸੀਟਾਂ ਜੜੀਆਂ ਇਹ ਭਾਰਤੀ ਜਨਤਾ ਪਨੀ ਜਿਤਾਵਾ